ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨਾਲ ਪਿੰਡ ਇੱਕ ਪਾਸੇ ਰੋਮਾਣਾ ਅਜੀਤ ਸਿੰਘ ਹੈ, ਨਿਉਰ ਪਿੰਡ ਨੇੜ ਹੈ, ਇਹ ਤੋਂ ਇਲਾਵਾ ਮਲੂਕਾ ਪਿੰਡ ਨੇੜ ਹੈ, ਬਾਜੇਖਾਨੇ ਦੇ ਵੀ ਇਹ ਨੇੜ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ। ਪਹਿਲਾਂ ਤੋਂ ਹੀ ਚੈਨਲ ਦੀ ਸ਼ੁਰੂਆਤ ਤੋਂ ਹੀ ਇਸ ਭਰਾ ਕੋਲੋਂ ਵੀਡੀਓ ਬਣਾਉਂਦੇ ਆਉਣੇ ਆ ਤੇ ਗਾਵਾਂ ਹੁਣ ਜ਼ਿਆਦਾ ਵਿਕਰੀ ਵਾਲੀਆਂ ਇਸ ਵੀਰ ਕੋਲ ਆਉਂਦੀਆਂ। ਅੱਜ ਛੇ ਨਗ ਹੈ, ਦੋ ਗਾਵਾਂ ਸੂਈਆਂ ਸਵਾਈਆਂ, ਚਾਰ ਗੱਭਣ ਹੈ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਉਹਦੀ ਤਸੱਲੀ ਕਰਨਾ ਹੱਕ ਹੈ ਤੇ ਉਹ ਜ਼ਰੂਰ ਕਰਿਆ ਕਰੋ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਸ਼ੁਰੂਆਤ ਕਰੀਏ ਦੋਸਤੋ। ਇਧਰਲੇ ਪਾਸੇ ਆਪਾਂ ਇੱਕ ਬਹੁਤ ਚੰਗੀ ਵੈੜ ਤਾਜੀ ਸੂਈ ਵੀ ਇਸੇ ਤੋਂ ਵੀਡੀਓ ਦੀ, ਉਸ ਤੋਂ ਬਾਅਦ ਚ ਕੁਛ ਇਧਰਲੀਆਂ ਗਾਵਾਂ ਦਿਖਾਊਂਗਾ। ਰੇਟ ਸਾਰੇ ਪਸ਼ੂਆਂ ਦੇ ਮੈਨੂੰ ਲੱਗਦਾ ਵੀਡੀਓ ਦੇ ਵਿੱਚ ਹੀ ਹੋਣਗੇ। ਮਿਲਦੇ ਆ ਬਾਈ ਨੂੰ। ਗੱਗੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, ਛੇ ਨਗ ਅੱਜ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਵੈੜ ਆ ਬਾਈ, ਕਿੰਨਵਾਂ ਸੂਆ?
ਇਹ ਪਲੂਣ ਆ ਵੀਰੇ, ਰਾਤ ਸੂਈ ਆ, ਜੇ ਕੰਪਲੀਟ ਆ ਤੇ ਚੌਕ ਦੇ ਦੰਦ ਚੱਕਦੀ ਆ ਬਾਈ।
ਠੀਕ ਹੈ, ਰਾਤ ਹੀ ਸੂਈ। ਹੂੰ ਰੇਟ ਕੀ ਰਹੂਗਾ?
ਰੇਟ ਦਾ ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਏ ਨੇ ਆਕਾਸ਼ਦੀਪ ਦੀ ਵੱਛੀ ਨੂੰ ਜਨਮ ਦਿੱਤਾ ਬਾਈ।
ਠੀਕ ਹੈ, ਖੋਲੀ ਬਾਈ ਨੂੰ।
ਹਾਂਜੀ, ਇਹ ਮੈਂ ਪਹਿਲਾਂ ਹੀ ਦੱਸ ਦਿੰਦਾ, ਜਿਹੜੀਆਂ ਦੋਨੇ ਵਹਿੜਾਂ ਬਾਈ ਇੱਕ ਮੁੰਡੇ ਤੋਂ ਲਈਆਂ ਸੀ ਆਪਾਂ, ਜਿਹੜੇ ਬੰਦੇ ਤੋਂ ਲਈਆਂ ਆਪ ਖੁਦ ਏਆਈ ਕਰਦਾ ਵੀਰੇ।
ਠੀਕ ਹੈ,
ਆਹ ਸਨੋਮੈਨ ਦੀ ਆ, ਇਹਦੇ ਏਬੀਐਸ ਦਾ ਲੱਗਿਆ ਹੋਇਆ।
ਹੂੰ ਠੀਕ ਹੈ, ਖੋਲੀ ਬਾਈ।
ਹਾਂਜੀ,
ਇੱਕ ਲੱਖ ਬਾਰਾਂ ਹਜ਼ਾਰ ਰੇਟ ਹੈ। ਆਕਾਸ਼ਦੀਪ ਦੀ ਵੱਛੀ ਨੂੰ ਜਨਮ ਦਿੱਤਾ ਹੈ। ਚੰਗੇ ਕੱਦ ਕਾਠ ਦੀ ਵੈੜ, ਚੌਗ ਵਾਲੇ ਦੰਦ ਚੱਕਦੀ ਹੈ। ਇੱਕ ਲੱਖ ਤੇ ਬਾਰਾਂ ਹਜ਼ਾਰ ਰੇਟ ਹੈ। ਇਹ ਵੱਛੀ ਇਹਦੇ ਨਾਲ ਬਿਲਕੁਲ ਹੀ ਤਾਜੀ ਸੂਈ ਹੈ ਦੋਸਤੋ। ਹਵਾਨਾ ਫਿਕਸ, ਸੋਹਣਾ ਹਵਾਨਾ ਹੈ। ਚੰਗੀ ਸੰਭਾਲ ਲਓਗੇ, ਅਗਲੇ ਸਾਲ ਰਕਮ ਚ ਵਾਧਾ ਕਰੂਗੀ।
ਚੋਣ ਚਵਾ ਦੀ ਇੱਕ ਨੰਬਰ ਆ ਬਾਈ।
ਠੀਕ ਹੈ, ਚਵਾਈ ਚੰਗੀ ਹੈ ਦੋਸਤੋ, ਥਣ ਸੋਹਣੇ ਆ, ਸਿੱਧੇ ਥਣ, ਸਾਈਜ਼ ਵੀ ਸੋਹਣਾ ਥਣਾਂ ਦਾ, ਨਾ ਤਾਂ ਥਣ ਲੰਬਾ ਤੇ ਨਾ ਕੋਈ ਥਣ ਛੋਟਾ ਹੈ। ਬਾਕੀ ਜੋ ਢਾਂਚਾ ਹੈ ਉਹ ਤੁਸੀਂ ਇਹਦਾ ਵੀਡੀਓ ਚੋਂ ਦੇਖ ਸਕਦੇ ਹੋ। ਇੱਕ ਲੱਖ ਤੇ ਬਾਰਾਂ ਹਜ਼ਾਰ ਰੇਟ ਹੈ। ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਵੱਛੀ ਆਕਾਸ਼ਦੀਪ ਬੁੱਲ ਦੀ ਹੈ।
ਵੱਛੀ ਦੀ ਹਾਈਟ ਦੇਖ ਲਓ ਬਾਈ, ਜੰਮਣ ਸਾਰੀ ਬੱਚੇ ਦੀ ਕਿੱਡੀ ਆ।
ਸਹੀ ਹੈ ਦੋਸਤੋ, ਗਾਂ ਵੱਡੀ ਹੈ ਤਾਂ ਵੱਛੀ ਵੀ ਵੱਡੀ ਹੋਊਗੀ। ਆਕਾਸ਼ਦੀਪ ਬੁੱਲ ਬੜਾ ਚੰਗਾ ਰਿਹਾ, ਇਸ ਟਾਈਮ ਸ਼ਾਇਦ ਇਸ ਦੁਨੀਆ 'ਚ ਨਹੀਂ ਹੈ। ਸੋ ਹਵਾਨਾ ਦੇਖੋ ਵੈੜ ਦਾ, ਬਹੁਤ ਸੋਹਣਾ ਥਣ ਆ ਦੋਸਤੋ ਤੇ ਚੰਗਾ ਹਵਾਨਾ। ਦੋ ਨੰਬਰ ਤੇ ਵੈੜ ਬਾਈ, ਕਿੰਨਵਾਂ ਸੂਆ,
ਇਹ ਵੀ ਪਲੂਣੀ ਆ ਵੀਰੇ, ਚੌਕ ਦੇ ਦੰਦ ਹੀ ਇਹ ਚੱਕਦੀ ਆ ਵੱਛੀ।
ਕਿੰਨਾ ਟਾਈਮ ਲੈ ਜੂਗੀ?
ਇਹਦੇ ਬਾਈ ਦੋ ਤਰੀਕ ਨੂੰ ਦਿਨ ਪੂਰੇ ਦੱਸੇ ਸੀ, ਦੋ ਨਹੀਂ ਇਹਦੇ ਦੱਸੇ ਸੀ ਪੈਸੇ ਤਾਂ।
ਠੀਕ ਹੈ,
ਇਹ ਥੋੜਾ ਜੀ ਦਾ ਕਰਕੇ ਰਾਤ ਸੂਪੀ, ਇਹਦਾ ਵੈਸੇ ਜੀ ਤਾਂ ਲਾਇਆ ਹੋਇਆ, ਬਾਕੀ ਕਦੋਂ ਸੂਪੇ।
ਹੂੰ
ਵੱਛੀ ਦੀ ਤਿਆਰੀ ਬਹੁਤ ਚੰਗੀ ਹੈ ਬਾਈ।
ਰੇਟ ਇਹਦਾ ਕੀ ਰਹਿਣਾ?
ਰੇਟ ਦਾ ਇੱਕ ਲੱਖ ਤੇ ਸਤਾਰਾਂ ਹਜ਼ਾਰ ਰੁਪਇਆ ਬਾਈ।
ਖੋਲੀ। ਇੱਕ ਸਤਾਰਾਂ ਰੇਟ ਹੈ ਦੋਸਤੋ। ਸਨੋਮੈਨ ਦੀ ਬਾਈ ਦੱਸਦਾ ਇਹ ਆਪ ਹੈ, ਏਬੀਐਸ ਦੇ ਕਿਸੇ ਬੁੱਲ ਦਾ ਇਹਦੇ ਸੀਮਨ ਲੱਗਾ ਹੈ। ਢਾਂਚਾ ਇਹਦਾ ਬਹੁਤ ਸੋਹਣਾ, ਪਤਲੀ ਚਮੜੀ ਦੀ ਹੈ, ਥਣ ਇਹਦੇ ਵੀ ਸੋਹਣੇ ਆ ਦੋਸਤੋ।
ਹਵਾਨਾ ਇਹ ਵੀ ਫਿਕਸ ਹੀ ਰੱਖੂਗੀ। ਇੱਕ ਲੱਖ ਤੇ ਸਤਾਰਾਂ ਹਜ਼ਾਰ ਰੇਟ ਹੈ। ਸੋਹਣਾ ਪ੍ਰਿੰਟ, ਢਾਂਚਾ ਚੰਗਾ, ਥਣ ਚਾਰੇ ਜਿਹੜੇ ਦੁੱਧ ਚਵਾਈ ਵਾਲੇ ਆ ਸੋਹਣੇ ਆ। ਕਮਾਲ ਆ ਬਾਈ,
ਬਾਕੀ ਅਗਾੜੀ ਗੂੜੀ ਵੱਛੀ ਦੀ ਬਹੁਤ ਜ਼ਿਆਦਾ ਵਧੀਆ ਬਈ।
ਸੋਹਣੀ ਆ ਵੈੜ ਦੱਸੋ। ਬਾਕੀ ਪਾਸ ਕਰ ਲਿਓ ਆ ਕੇ ਤੁਸੀਂ। ਇੱਕ ਲੱਖ ਸਤਾਰਾਂ ਹਜ਼ਾਰ ਇਹਦਾ ਰੇਟ ਤੇ ਇੱਕ ਲੱਖ ਬਾਰਾਂ ਹਜ਼ਾਰ ਦੂਜੀ ਦਾ ਰੇਟ ਸੀ। ਦੋ ਲੱਖ ਤੇ ਉਨੱਤੀ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ। ਬਾਕੀ ਇਕੱਠੀਆਂ ਖਰੀਦੋਗੇ ਮਾਨਤਾਨ ਵੱਧ ਕਰ ਦੂਗਾ ਬਾਈ ਉਹ। ਬਾਕੀ ਤੁਸੀਂ ਆ ਕੇ ਦੇਖ ਲਿਓ, ਨਾਗ ਤੁਹਾਨੂੰ ਜੱਚਦੀ ਆ। ਦੋ ਪਹਿਲਣ ਵਹਿੜਾਂ ਇਕੱਠੀਆਂ ਖਰੀਦ ਲਓਗੇ, ਅਗਲੇ ਸਾਲ ਦੋਨੇ ਹੀ ਰਕਮ ਵਧਾ ਦੇਣਗੇ।
ਬਾਕੀ ਪ੍ਰਮਾਤਮਾ ਮਿਹਰ ਕਰੇ ਜੇ ਵੱਛੀ ਦੇਗੀ ਬਈ, ਸਵਾ ਦੋ ਲੱਖ ਦੇ ਵਿੱਚ ਮੰਨ ਕੇ ਚਲੋ ਚਾਰ ਜਾਨਵਰ ਘਰੇ ਜਾ ਲੈਣਗੇ ਅਗਲੇ।
ਹੂੰ ਸਹੀ ਹੈ। ਸੋ ਦੇਖੋ ਦੋਸਤੋ ਵਹਿੜਾਂ ਦੋਨੇ। ਇਹ ਤੋਂ ਅੱਗੇ ਖੋਲ,
ਪੰਤਾਲੀ ਪੰਜਾਹ ਕਿਲੋ ਤੋਂ ਮਰਦੇ ਨਹੀਂ ਦੋਨੇ ਦੁੱਧ ਤੋਂ ਬਈ।
ਇਹ ਤੋਂ ਅੱਗੇ ਜਿਹੜੀ ਗਾਂ ਬਾਈ ਕਿੰਨਾ ਟਾਈਮ ਲੱਗੂਗਾ?
ਇਹ ਤੀਜਾ ਸੂਆ ਬਈ, ਇਹ ਘਰੂ ਬੰਦੇ ਤੋਂ ਲਈ ਆ, ਇਹਦੇ ਮੰਨ ਕੇ ਚਲੋ ਚੌਦਾਂ ਪੰਦਰਾਂ ਦਿਨ ਪਏ ਆ ਬਈ ਹਜੇ। ਹੱਥ ਦੀ ਚਵਾਈ ਵਾਲਾ ਥਣ ਲੱਗਿਆ ਵਾ, ਪੱਚੀ ਕਿਲੋ ਦੂਜੇ ਸੂਏ ਦੁੱਧ ਦਿੱਤਾ ਬਈ ਨੇ।
ਅੱਛਾ ਇਹਦਾ ਹੂੰ ਗੱਗੂ ਬਾਈ ਰੇਟ ਕੀ ਰਹਿਣਾ?
ਰੇਟ ਦਾ ਅਠਾਸੀ ਹਜ਼ਾਰ ਰੁਪਏ ਬਈ।
ਖੋਲੀ ਇਹਨੂੰ। ਅਠਾਸੀ ਹਜ਼ਾਰ ਰੇਟ ਆ ਦੋਸਤੋ। ਥਣ ਹੱਥੀਂ ਚਵਾਈ ਵਾਲਾ, ਹਜੇ ਦਿਨ ਪਏ ਆ ਸੂਣ ਚ। ਵਜਨ ਗਾਂ ਦਾ ਕਾਫੀ ਹੈ, ਵੱਡੇ ਢਾਂਚੇ ਦੀ ਹੈ, ਥਣ ਸੋਹਣਾ ਹੈ, ਪਰ ਹਜੇ ਕੱਚੀ ਹੈ, ਦਿਨ ਹਜੇ ਲੈਂਦੀ ਹੈ। ਹਵਾਨਾ ਅੱਜ ਵੀ ਚੰਗਾ ਵੈਸੇ, ਪਰ ਦਿਨ ਹਜੇ ਨੇ ਹੋਰ ਲੈ ਜਾਣੇ ਆ ਸੂਣ ਚ, ਕਿਉਂਕਿ ਪੰਦਰਾਂ ਦਿਨ ਬਾਈ ਦੱਸਦਾ। ਕਮਾਲ ਆ ਬਾਈ।
ਬਾਕੀ ਠੰਡੀ ਠੰਡੀ ਬਹੁਤ ਆ ਬੈਠ ਬਈ।
ਸੋ ਠੰਡੀ ਸੀਲ ਫੁੱਲ ਆ ਦੋਸਤੋ। ਇਹਦਾ ਰੇਟ ਅਠਾਸੀ ਹਜ਼ਾਰ। ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ।
ਆਏ ਬੱਤ
ਸੋ ਇਹ ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਤੀਆਂ, ਜਿਹਦੇ ਚ ਇਹ ਗਾਂ ਹਜੇ ਗੱਭਣ ਹੈ, ਦੋ ਵਹਿੜਾਂ ਜਿਹੜੀਆਂ ਪਹਿਲਾਂ ਪਹਿਲਣ ਦਿਖਾਤੀਆਂ। ਇਸ ਸਾਈਡ ਤੇ ਫੇਰ ਇੱਕ ਸੂਈ ਸਵਾਈ ਵਹਿੜ, ਇੱਥੋਂ ਸ਼ੁਰੂਆਤ ਕਰਾਂਗੇ। ਗੱਗੂ ਬਾਈ ਇਹ ਕਿੰਨਵਾਂ ਸੂਆ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਇਹ ਵੀ ਵੀਰੇ ਦੂਜਾ ਸੂਆ ਜੀ, ਇਹ ਸੁਬਾਹ ਸੂਈ ਹੈ, ਜੇਰ ਬਈ ਪੈ ਗਈ ਤੇ ਧਾਰਾਂ ਧੂਰਾਂ ਓਕੇ ਆ ਬਈ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਗੱਗੂ?
ਰੇਟ ਦਾ ਬਹੱਤਰ ਹਜ਼ਾਰ ਰੁਪਏ ਲੈਣ ਦੇਣ ਬਈ।
ਤੋਰੀ ਬਈ ਬਹੱਤਰ ਹਜ਼ਾਰ ਰੇਟ ਆ ਦੋਸਤੋ। ਸੁਬਾਹ ਸੂਈ ਹੈ, ਜੇਰ ਪੈ ਗਈ ਹੈ,
ਜਰਸੀ ਆ ਬਈ ਇਹ।
ਦੂਜਾ ਸੂਆ, ਚਾਰੂ ਫੁੱਲ ਹੈ, ਪੱਠਿਆਂ ਨੂੰ ਭੱਜ ਕੇ ਆਉਂਦੀ ਹੈ। ਇਹਦਾ ਵੀ ਥਣ ਹੱਥੀਂ ਚੁਆਈ ਵਾਲਾ, ਇਹਦਾ ਰੇਟ ਬਹੱਤਰ ਹਜ਼ਾਰ ਰੱਖਿਆ ਬਾਈ ਨੇ। ਥਣ ਹੱਥੀਂ ਚੁਆਈ ਸੋਹਣਾ ਥਣ ਦਾ ਸਾਈਜ਼, ਬਾਕੀ ਢਾਂਚਾ ਹੁਣ ਵੀਡੀਓ 'ਚ ਤੁਸੀਂ ਦੇਖ ਹੀ ਰਹੇ ਹੋ। ਕਮਾਲ ਹੀ ਗੱਗੂ। ਬਲੈਕ ਰੰਗ 'ਚ ਜਰਸੀ, ਇਹ ਬਹੁਤੀਆਂ ਜਰਸੀ ਇਦਾਂ ਦੀਆਂ ਜਿਹੜੀਆਂ ਉਹ ਆਮ ਤੌਰ ਤੇ ਐਚ ਐਫ ਦੇ ਨਾਲ ਕ੍ਰਾਸ ਬਰੀਡ 'ਚ ਹੁੰਦੀਆਂ।
ਇਹਨੇ ਵੱਛੇ ਨੂੰ ਜਨਮ ਦਿੱਤਾ, ਸੂਈ ਇਹ ਅੱਜ ਸੁਬਾਹ ਹੀ ਹੈ। ਜੇਰ ਬੱਠਲ ਦੇ ਵਿੱਚ ਹੀ ਪਈ ਹੈ, ਸਿੱਟੀ ਨਹੀਂ ਬਾਈ ਨੇ ਦੋਨਾਂ ਗਾਵਾਂ ਦੀ ਜੇਰ, ਪਰ ਵਿਖਾਉਣੀ ਜ਼ਰੂਰੀ ਨਹੀਂ ਹੈ ਵੀਡੀਓ ਦੇ ਵਿੱਚ। ਵੈਸੇ ਜਿਹੜਾ ਭਰਾ ਆਊਗਾ ਉਹਦੇ ਲਈ ਫੋਟੋ ਬਾਈ ਨੇ ਖਿੱਚ ਕੇ ਰੱਖੀ ਹੋਊਗੀ। ਚੰਗਾ ਹਵਾਨਾ ਫਿਕਸ ਹੈ, ਦੁੱਧ ਤੁਸੀਂ ਦੇਖਣਾ ਤੁਸੀਂ ਕਿੰਨਾ ਚੋਲੋਗੇ। ਦੋ ਗਾਵਾਂ ਇਦੋਂ ਅੱਗੇ ਗੱਭਣ। ਇਹ ਕਿੰਨਵਾਂ ਸੂਆ ਸੂਊਗੀ, ਕਿੰਨਾ ਟਾਈਮ ਲੈ ਜੂ ਹਜੇ?
ਇਹ ਦੂਜਾ ਸੂਆ ਬਾਈ, ਇਹ ਮੰਨ ਕੇ ਚੱਲੋ ਇੱਕ ਹਫ਼ਤਾ ਲੈ ਜੂ ਵੀਰੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹ ਰੇਟ ਦਾ ਪਚਾਸੀ ਹਜ਼ਾਰ ਰੁਪਇਆ ਬਾਈ।
ਤੋਰੀ ਇੱਕ ਹਫਤਾ ਬਾਕੀ, ਪਚਾਸੀ ਹਜ਼ਾਰ ਰੇਟ ਹੈ। ਘਰੇਲੂ ਘਰੇ ਦੁੱਧ ਪੀਣ ਵਾਸਤੇ ਜਿਹਨੇ ਗਾਂ ਇੱਕ ਦੋ ਨਗ ਰੱਖਦਾ ਉਹਦੇ ਵਾਸਤੇ ਚੰਗੇ ਢਾਂਚੇ ਦੀ ਹੈ।
ਹਾਂ ਜੀ ਬਾਈ,
ਥਣ ਇਹਦਾ ਵੀ ਹੱਥੀਂ ਚੁਆਈ ਵਾਲਾ, ਮੋਟਾ ਥਣ, ਹਵਾਨਾ ਦੱਸੋ ਚੰਗਾ ਭਰੂਗੀ।
ਆ ਜਾਓ।
ਹਜੇ ਪਿਆ ਇਹਦਾ ਹਫਤਾ, ਰੁੱਖ ਸੋਹਣਾ ਰਹੂਗਾ। ਜਦੋਂ ਸ਼ਾਮ ਨੂੰ ਤਿਆਰ ਹੋਇਆ ਕਰੂਗੀ, ਚੁਆਈ ਤੋਂ ਪਹਿਲਾਂ ਇਹਦਾ ਹਵਾਨਾ ਦੇਖਣ ਵਾਲਾ ਹੋਇਆ ਕਰੂਗਾ, ਇਦਾਂ ਦਾ ਰੱਖੂਗੀ। ਫਿਕਸ ਜਿਹਾ ਹਵਾਨਾ, ਪਚਾਸੀ ਰੇਟ।
ਠੰਡੀ ਠੰਡੀ ਬੜੀ ਹੈ ਬਾਈ,
ਸੀਲ ਠੰਡੀ ਹੈ ਦੱਸੋ, ਇਹ ਤਾਂ ਵੈਸੇ ਗਾਵਾਂ ਸੀਲ ਹੀ ਰਹਿੰਦੀਆਂ।
ਬਾਕੀ ਡਿਜ਼ਾਈਨ ਬਹੁਤ ਸੋਹਣੇ ਵੱਛੀ ਦੇ ਜਿੰਨੇ ਵੀ ਹੈਗੇ।
ਪਹਿਲਾਂ ਵੈੜ ਭਲਾ ਕੋਈ ਥੋੜਾ ਬਹੁਤ ਇੱਕ ਦੋ ਦਿਨ ਕਰ ਜੇ, ਗਾਵਾਂ ਸੀਲ ਹੀ ਹੁੰਦੀਆਂ। ਇਹਦਾ ਵੀ ਹਵਾਨਾ ਤੁਸੀਂ ਦੇਖ ਸਕਦੇ ਹੋ। ਸੋ ਪਚਾਸੀ ਹਜ਼ਾਰ ਚ ਇਹ ਗਾਂ ਮਿਲੂਗੀ ਤੁਹਾਨੂੰ। ਇੱਕ ਹੋਰ ਲਾਸਟ ਉੱਤੇ ਗਾਂ ਤੁਹਾਨੂੰ ਦਿਖਾਉਣੇ ਆ। ਟੋਟਲ ਨਾਗ ਅੱਜ ਦੀ ਵੀਡੀਓ ਦੇ ਛੇ ਰਹਿਣੇ ਸੀਗੇ। ਆਪਾਂ ਬਾਈ ਤੋਂ ਲਾਸਟ ਵਾਲੀ ਵੈੜ ਬਾਰੇ ਜਾਣਕਾਰੀ ਲਵਾਂਗੇ, ਫਿਰ ਤੁਸੀਂ ਸੌਦੇ ਜਿਹੜੇ ਇਸ ਵੀਰ ਨਾਲ ਰਲਾ ਸਕਦੇ ਹੋ ਜਿਹੜਾ ਨਾਗ ਤੁਹਾਨੂੰ ਜੱਚਦਾ। ਸੋ ਇਹ ਵੀ ਗੱਭਣ ਗਾਂ ਹੈ, ਹਜੇ ਦਿਨ ਲੈਂਦੀ ਹੈ ਸੂਣ ਚ, ਹਵਾਨਾ ਚੰਗਾ ਭਰੀ ਬੈਠੀ ਹੈ। ਗੱਗੂ ਇਹਦਾ ਸੂਆ ਕਿੰਨਾ?
ਸੂਆ ਬਾਈ ਇਹਦਾ ਤੀਜਾ ਕਹਿਣ ਨੂੰ ਤਾਂ ਭਾਵੇਂ ਦੂਜਾ ਕਹੀ ਜਾਓ ਹਨਾ।
ਠੀਕ ਹੈ,
ਹਾਂ, ਠੰਡੀ ਠੰਡੀ ਬੜੀ ਹੈ ਤੇ ਚਵਾਈ ਦੀ ਇੱਕ ਨੰਬਰ ਹੈ ਬਾਈ।
ਦਿਨ ਕਿੰਨੇ ਕੁ ਲਊਗੀ?
ਦਿਨ ਬਾਈ ਪੰਜ ਚਾਰ ਲਿਜਾ ਸਕਦੀ ਹੈ, ਇਹ ਸੌਖੀ ਹੈ ਬੈੜ।
ਹਾਂ, ਰੇਟ ਇਹਦਾ
ਰੇਟ ਦਾ ਬਿਆਸੀ ਹਜ਼ਾਰ ਰੁਪਇਆ ਬਾਈ।
ਤੋਰੀ ਨੂੰ ਸੋ ਸੌ ਬਿਆਸੀ ਹਜ਼ਾਰ ਰੇਟ ਹੈ, ਸੂਆ ਤੀਜਾ, ਦਿਨ ਪੰਜ ਚਾਰ ਲੈ ਵੀ ਸਕਦੀ ਹੈ, ਪਹਿਲਾਂ ਵੀ ਸੂ ਸਕਦੀ ਹੈ। ਥਣ ਹੱਥੀਂ ਚੁਆਈ ਵਾਲਾ, ਹਵਾਨਾ ਦੇਖ ਲਓ ਤੁਸੀਂ, ਲਿਆ ਕਮਾਲ ਆ ਬਈ।
ਬਾਕੀ ਤਿਆਰੀ ਹੁਣ ਵੀ ਬਹੁਤ ਚੰਗੀ ਹੈ ਬਾਈ।
ਸੋ ਇਹ ਦੱਸੋ ਟੋਟਲ ਛੇ ਨਾਗ ਸੀ ਬਾਈ ਕੋਲ, ਦੋ ਗਾਵਾਂ, ਦੋ ਵਹਿੜਾਂ, ਇਹ ਮੰਨ ਲਓ ਵੀ ਸੂਈਆਂ ਸਵਾਈਆਂ ਤੇ ਚਾਰ ਗੱਭਣ। ਗੱਭਣਾਂ ਦੇ ਥਣ ਪਾਸ ਹੋ ਜਾਣਗੇ, ਸੂਈਆਂ ਸਵਾਈਆਂ ਨੂੰ ਚੋ ਕੇ ਦੇਖ ਸਕਦੇ ਹੋ, ਪਰ ਹਜੇ ਬੌਲਾ ਹੀ ਹੈ, ਦੁੱਧ ਦਾ ਕੋਈ ਆਈਡੀਆ ਨਹੀਂ ਲੱਗਣਾ। ਬਰੀਡ ਤੋਂ ਸਮਝ ਸਕਦੇ ਹੋ, ਹਵਾਨਿਆਂ ਤੋਂ ਸਮਝ ਸਕਦੇ ਹੋ ਵੀ ਦੁੱਧ ਤੁਸੀਂ ਕਿੰਨਾ ਚੋਲੋਗੇ। ਇਹ ਦੋਨੇ ਹੀ ਵਹਿੜਾਂ ਚੰਗੇ ਕੱਦ ਕਾਠ ਚ ਸੋਹਣੀਆਂ ਵਹਿੜਾਂ, ਜੋੜਾ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਕੋਈ ਫਾਰਮ ਦਾ ਕੰਮ ਸ਼ੁਰੂ ਕਰਦਾ ਤਾਂ ਸੋਹਣੀਆਂ, ਸਹੀ ਹੈ।
ਬਾਕੀ ਹਾਈਟ ਤੋਂ ਅੰਦਾਜ਼ਾ ਲਾ ਲੇ ਬੰਦਾ ਬਾਈ, ਮੋਢੇ ਨਾਲ ਉੱਚੇ ਜਾਣਾ ਮੈਨੇ।
ਸੋ ਚੰਗੇ ਕੱਦ ਕਾਠ ਚ। ਬਸ ਅੱਜ ਦੀ ਵੀਡੀਓ ਦੇ ਇਹ ਛੇ ਨਗ ਟੋਟਲ ਸੀ। ਧੰਨਵਾਦ।